ਮਸਲਾ ਕੀ ਸੀ ਕਿਤੇ ਪ੍ਰੋਗਰਾਮ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੇ ਹੀ ਨੇ ਉਹਦਾ ਇੱਕ ਛੋਟਾ ਜਿਹਾ ਬੱਚਾ ਉਹਨੇ ਕਿਸੇ ਨੇ ਕਹਿਦਾ ਵੀ 200 ਰੁਪਏ ਖੁੱਲਾ ਦੇ ਦੇ ਤੇ ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇੋਂ ਜਿਹੜੇ ਟੁੱਟੇ ਹੋਏ ਪੈਸੇ ਦੇਤੇ ਤੇ ਤੇ 200 ਰੁਪਏ ਬੰਨ੍ਹਿਆ ਹਾ ਰੱਖਤਾ ਉਸ ਤੋਂ ਬਾਅਦ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੇ ਕਹਿਤਾ ਇਕੱਠਾ ਕਰਕੇ ਵੀ ਇਹ ਬੱਚੇ ਨੇ 200 ਰੁਪਏ ਚੱਕ ਲਿਆ ਤੇ ਜਿਹੜਾ ਬੱਜਿਆ ਹਾ ਨੋਟ ਉਹ ਨਹੀਂ ਧਰਿਆ ਪਰ ਇਹ ਨਹੀਂ ਕੱਲੇ ਚੱਕੇ ਚੱਕੇ ਨੇ ਇਲਜ਼ਾਮ ਲਾਤਾ ਤੇ ਇਕੱਠ ਹੋ ਗਿਆ ਵੀ ਗ੍ਰੰਥੀ ਸਿੰਘ ਨੂੰ ਬਾਹਰ ਕੱਢੋ ਗੁਰਦੁਆਰੇ ਸਾਹਿਬ ਤੋਂ ਦੇਖੋ ਬੱਚੇ ਦੀ ਗੱਲ ਗ੍ਰੰਥ ਸਿੰਘ ਨੂੰ ਬਾਹਰ ਕੱਢਣਾ ਕਿਤੇ ਜਾਇਜ਼ ਥੋੜੋ ਆ ਇਹ ਜਿਹੜੇ ਕੜਮ ਚੌਧਰੀ ਨੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਬੈਠੇ ਨੇ ਉਹ ਗ੍ਰੰਥੀ ਸਿੰਘਾਂ ਨੂੰ ਜਲੀਲ ਕਰਦੇ ਨੇ ਫਿਰ ਗੁਰਦੁਆਰੇ ਦਾ ਇਕੱਠ ਹੋਇਆ ਤੇ ਉਹਨਾਂ ਨੇ ਕਹਦਾ ਗ੍ਰੰਥ ਸਿੰਘ ਨੂੰ ਵੀ ਤੂੰ ਇੱਥੋਂ ਚਲਿਆ ਜਾ ਤੇ ਹੋਰ ਸੰਗਤਾਂ ਇਕੱਠੀਆਂ ਆ ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਲੈਂਤਾ ਉਹਨਾਂ ਨੂੰ ਤੇ ਕਹਦਾ ਵੀ ਗ੍ਰੰਥ ਸਿੰਘ ਜਾਊ ਕਿੱਥੇ ਇਹਦੇ ਬੱਚੇ ਪੜ੍ਹਦੇ ਨੇ ਹਾਏ ਚੱਲੀ ਜਾਣ ਦੇ ਪਰ ਨਹੀਂ ਮੰਨੇ ਉੱਥੋਂ ਦੇ ਜਿਹੜੇ ਪ੍ਰਬੰਧ ਕਮੇਟੀ ਸੀ ਆਖਰਕਾਰ ਇੱਕ ਮਹੀਨੇ ਦਾ ਮੋਹਲ ਤੇ ਦਿੱਤੀ ਗਈ ਉਹਨਾਂ ਨੂੰ ਗਰੰਤ ਸਿੰਘ ਨੂੰ ਫੇਰ ਉਸ ਤੋਂ ਬਾਅਦ ਮਹੀਨਾ ਕਿਹੜਾ ਲੰਘਣਾ ਸੀ ਆਥ ਨੂੰ ਹੀ ਦੁਬਾਰੇ ਫੇਰ ਜਿਹੜੇ ਕਮੇਟੀ ਇਕੱਠੀ ਹੋਈ ਕੋਈ ਉੱਥੇ ਡੇਰਾ ਡੂਰਾ ਉਹਦੇ ਵਿੱਚ ਤੇ ਉੱਥੇ ਜਾ ਕੇ ਉਹਨਾਂ ਨੇ ਰਾਤ ਨੂੰ ਗਰੰਤ ਸਿੰਘ ਨੂੰ ਕਹਿੰਦੇ ਵੀ ਹੁਣੇ ਹੀ ਸਮਾਨ ਚੱਕ ਸਾਢੇ ਰਾ 10:30 ਵਜੇ ਰਾਤ ਨੂੰ ਉਹਦਾ ਸਮਾਨ ਚੱਕ ਕੇ ਉਹਦੇ ਪਿੰਡ ਛੱਡਿਆ ਦੇਖੋ ਕਿੱਡੀ ਗਿਰੀ ਹੋਈ ਗੱਲ ਆ ਤੇ ਉਹਨਾਂ ਨੂੰ ਮਾੜਾ ਸ਼ਬਦ ਵੀ ਬੋਲੇ ਇਸ ਤਰ੍ਹਾਂ ਕੁਝ ਸੁਣਾ ਜਿਹੜੀ ਗਰੰਤ ਸਿੰਘ ਦੇ ਘਰ ਵਾਲੀ ਆ ਉਹਨੇ ਕਿਹਾ ਜੀ ਅਸੀਂ ਕਿੱਥੇ ਜਾਈਏ ਉਹਨੂੰ ਬੋਲਦੀ ਸੀ ਬੋਲਣਾ ਹੀ ਹੁੰਦਾ ਵੀ ਅਸੀਂ ਹੁਣ ਰਾਤ ਨੂੰ ਕਿੱਧਰ ਜਾਈਏ ਸਾਨੂੰ ਇਸ ਤਰ੍ਹਾਂ 1 ਮਹੀਨਾ ਦਾ ਟਾਈਮ ਦਿੱਤਾ ਕਾਰਜ ਕਰ ਸਕਦਾ ਗੱਲਬਾਤ ਉਹਨੂੰ ਆਪ ਸ਼ਬਦ ਜਾਤ ਜਿਹੜਾ ਉਹਦੀ ਪਰਕੀ ਗਈ ਜਾਤੀ ਤੌਰ ਤੇ ਉਹਨੂੰ ਸ਼ਬਦ ਜਰੀਲ ਕੀਤਾ ਗਿਆ ਤੇ ਬਾਬਾ ਮੇਜਰ ਸਿੰਘ ਉਹਨਾਂ ਨੇ ਉਹਨਾਂ ਦੀ ਵਿਆਪਤ ਵੀਡੀਓ ਪਾਈ ਆ ਸਾਡੇ ਕੋਲ ਵੀ ਫੋਨ ਆਇਆ ਸੀ ਪਾ ਰਹੇ ਆ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਉਹਨਾਂ ਕਦਮਾਂ ਜਿਹੜੀਆਂ ਦੇ ਉੱਤੇ ਜਿਹੜੇ ਉਹਨਾਂ ਉੱਤੇ ਪਰਚਾ ਦਰਜ ਹੋਵੇ ਐਸਟੀਐਕਸੀ ਐਕਟਰ ਦਾ ਕਿਉਂਕਿ ਉਹਨਾਂ ਨੇ ਜਲੀਲ ਕੀਤਾ ਤੇ ਮੈਂ ਜਿਹੜੇ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਨੇ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਬੰਦੇ ਦੇ ਪੁੱਤ ਬਣ ਜਾਓ ਪ੍ਰਧਾਨਗੀਆਂ ਤਾਂ ਤੁਸੀਂ ਜੀ ਸਦਕੇ ਲਓ ਗੁਰੂ ਦੀਆਂ ਖੁਸ਼ੀਆਂ ਵੀ ਕਦੇ ਲੈ ਲਿਓ ਕਿ ਕੱਲੀਆਂ ਪ੍ਰਧਾਨਗੀਆਂ ਸੋਨੂੰ ਸੁੱਖੀਆਂ ਚਾਹੀਦੀਆਂ ਨੇ ਜਦੋਂ ਪ੍ਰੋਗਰਾਮ ਆਉਂਦਾ ਕੋਈ ਮਰਗਦ ਦਾਵੇ ਖੁਸ਼ੀ ਦਾਵੇ ਜਦੋਂ ਰੁਪਏ ਇਕੱਠੇ ਹੁੰਦੇ ਤੁਸੀਂ ਗੁਰਦੁਆਰੇ ਭੱਜ ਲੈਨੇ ਹੋ ਨਹੀਂ ਕੋਈ ਪੁੱਛਦਾ ਨਹੀਂ ਬਾਤ ਆ ਕੇ ਗ੍ਰਾਂਥੀ ਸਿੰਘ ਇਕੱਲੇ ਹੀ ਨਿਤਨੇਮ ਕਰਦਾ ਇਕੱਲੇ ਸਾਰਾ ਕੁਝ ਕਰਦਾ ਤੇ ਜੇ ਗ੍ਰਾਂਥ ਸਿੰਘ ਇਮਾਨਦਾਰਾ ਸੇਵਾ ਕਰ ਰਿਹਾ ਤੁਸੀਂ ਉਹਨੂੰ ਕੱਢ ਦੇ ਜਦੋਂ ਜੀ ਕਰਦਾ ਗ੍ਰਾਂਥ ਸਿੰਘ ਰੱਖ ਲੈਣੇ ਜਦੋਂ ਜੀ ਕਰਦਾ ਦਲੀਲ ਕਰਕੇ ਕੱਢਦੇ ਹੋ ਤੁਹਾਡੇ ਪੁੱਛਣ ਵਾਲਾ ਕੋਈ ਨਹੀਂ ਹੈਗਾ ਲੋਹਾਰਾ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਉਹਨਾਂ ਨੂੰ ਸਖਤ ਤਾੜਨਾ ਕਰਦੇ ਆ ਉਹ ਜੇ ਕਾਨੂੰਨੀ ਕਮਾ ਤੋਂ ਆਵਾਜ਼ ਆਜੋ ਤੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਉਹਨਾਂ ਤੇ ਕਾਰਵਾਈ ਹੋਵੇ ਤੇ ਜਸੇਬੰਦੀਆਂ ਨੂੰ ਵੀ ਅਪੀਲ ਆ ਜਿੱਥੇ ਕਿਸੇ ਵੀ ਇਲਾਕੇ ਦੇ ਵਿੱਚ ਦੇਖੋ ਅਸੀਂ ਇੱਥੇ ਮੋਰਚੇ ਦੇ ਵਿੱਚ ਡੱਟੇ ਬੈਠੇ ਆਂ ਸਾਰੇ ਇਲਾਕਿਆਂ ਦੇ ਵਿੱਚ ਗਰੰਥੀ ਸਿੰਘ ਨੇ ਜਿੱਥੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਉੱਥੇ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਇਕੱਠੇ ਹੋ ਕੇ ਗਰੰਥੀ ਸਿੰਘਾਂ ਦਾ ਜਿੱਥੇ ਜ਼ੁਲਮ ਹੁੰਦਾ ਚਾਹੇ ਕੋਈ ਗਰੀਬ ਸਿੱਖਾ ਕੋਈ ਤਕੜਾ ਉਹਦੇ ਨਾਲ ਜ਼ੁਲਮ ਕਰ ਰਿਹਾ ਉਹਦੇ ਮਦਦ ਕਰਿਆ ਕਰੋ ਆਲੇ-ਦਾਲੇ ਇਹਨਾਂ ਦੇਖਿਆ ਕਰੋ ਫਲਾਣੇ ਥਾਂ 'ਤੇ ਆਉਣਗੇ ਫਿਰ ਸਾਡੀ ਮਦਦ ਹੋ ਤੁਸੀਂ ਗਰੀਬ ਸਿੱਖਾਂ ਦੀ ਮਦਦ ਕਰੋ ਗਰੰਥੀ ਸਿੰਘਾਂ ਦੀ ਮਦਦ ਕਰੋ ਜਿਹੜੇ ਧਨਾੜ ਲੋਕ ਨੇ ਉਹ ਗਰੀਬਾਂ ਨੂੰ ਦਬਾਉਂਦੇ ਨੇ ਜ਼ੁਲਮ ਕਰਦੇ ਨੇ ਸਿੱਖਾਂ ਗੁਰੂ ਸਾਹਿਬ ਨੇ ਜਿਹੜੇ ਕੰਤ ਸਾਰੇ ਜ਼ੁਲਮਾਂ ਤੇ ਜ਼ਾਲਮਾਂ ਵਾਸਤੇ ਬਣਾਇਆ ਜਿੱਥੇ ਕੋਈ ਜ਼ੁਲਮ ਹੁੰਦਾ ਉਸੇ ਜਾਇਆ ਕਰੋ ਬਹੁਤ ਸਾਰੇ ਸਾਡੇ ਕੋਲ ਟੈਲੀਫੋਨ ਆਉਂਦੇ ਰਹਿੰਦੇ ਨੇ ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਨਾ ਵੀ ਇਹੋ ਜਿਹੀ ਸਿੱਖਾਂ ਦੀ ਮਦਦ ਕਰਿਆ ਕਰੋ ਗ੍ਰੰਥ ਸਿੰਘਾਂ ਦੀ ਮਦਦ ਕਰਿਆ ਕਰੋ ਗੁਰੂ ਕੇ ਵਜ਼ੀਰ ਨੇ ਉਹਨਾਂ ਦੇ ਬੱਚੇ ਪੜ੍ਹਦੇ ਨੇ ਤੇ ਤੁਸੀਂ ਜਦੋਂ ਜੀ ਕਰਦਾ ਉਹਨਾਂ ਰੱਖ ਲਿਓ ਜਦੋਂ ਜੀ ਕਰਾ ਜੇਲ੍ਹਕਾਰ ਕੱਢ ਦਿੰਦੇ ਹੋ ਤੇ ਮੈਂ ਸਾਰੇ ਜਿਹੜੇ ਪਿੰਡ ਨੇ ਉਹਨਾਂ ਨੂੰ ਨਹੀਂ ਕਹਿੰਦਾ ਵੀ ਸਾਰੀ ਮਾੜੇ ਨੇ ਬਹੁਤ ਸਾਰੇ ਪਿੰਡ ਚੰਗੇ ਵੀ ਨੇ ਹੁਣ ਕਈ ਵੀਡੀਓ ਆਈਆਂ ਨੇ ਗਰਾਂਤ ਸਿੰਘ ਨੂੰ ਗੱਡੀਆਂ ਵੀ ਦੇ ਰਹੇ ਨੇ ਧੰਨਵਾਦ ਆ ਉਹਨਾਂ ਦਾ ਕੋਠੀ પાਕੇ ਰਹਿਣ ਬਸੇਰਾ ਵਧੀਆ ਬਣਾ ਰਹੇ ਨੇ ਬਹੁਤ ਸੋਹਣੀ ਗੱਲ ਆ ਸਕੂਟਰ ਮੋਟਰਸਾਈਕਲ ਵੀ ਲੈ ਕੇ ਦਿੱਤੀ ਜਾਂਦੇ ਹੱਕਵੰ ਦਾ ਗਰਾਂਤ ਸਿੰਘ ਸਾਰੀ ਪਿੰਡ ਦੀ ਉਹ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਸਾਰੇ ਪਿੰਡ ਦੀ ਸੁਖ ਸ਼ਾਂਤੀ ਮੰਗਦਾਗਾ ਨਿਤਨੇਮ ਕਰਦਾ ਸੋਡੇ ਗੁਰੂ ਘਰ ਦੀ ਸੇਵਾ ਸੰਭਾਲ ਕਰਦਾ ਤੇ ਫੇਰ ਉਹਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਨਾ ਕਿ ਉਹਨੂੰ ਪਿੰਡ ਦੇ ਵਿੱਚੋਂ ਜਲੀਲ ਕਰਕੇ ਕੱਢਿਆ ਜਾਣਾ ਚਾਹੀਏ ਗੁਰਦੁਆਰਿਆਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੇ ਸਖਤ ਤਾੜਨਾ ਕਰਦਾ ਜਿਹੜੇ ਗੁਰਦੁਆਰੇ ਘੜਮ ਚੌਧਰੀ ਬੈਠੇ ਨੇ ਸੁਣ ਲੋ ਨਹੀਂ ਫਿਰ ਖਾਲਸਾ ਤਿਆਰ ਪਰ ਤਿਆਰ ਆ ਫਿਰ ਤੁਸੀਂ ਕਹੋਗੇ ਸਾਡਾ ਨਾ ਕੁਝ ਆ ਕੁਝ ਕਰਤਾ ਸਿੰਘਾਂ ਨੇ ਜੇ ਤੁਸੀਂ ਪ੍ਰਧਾਨਗੀਆਂ ਲਈਆਂ ਨੇ ਤਾਂ ਸਹੀ ਇਮਾਨਦਾਰੀ ਨਾਲ ਡਿਊਟੀ ਕਰੋ ਰੱਬ ਤੋਂ ਡਰੋ ਗੁਰੂ ਤੋਂ ਖੈਫ ਖਾਉ ਖਾਉ ਗੁਰਦ ਸਿੰਘਾਂ ਦੀ ਜਿੱਤ ਕਰਿਆ ਕਰੋ ਗਰਤ ਸਿੰਘਾਂ ਦਾ ਪਿਆਰ ਕਰਿਆ ਕਰੋ ਲਹਾਰਾ ਪਿੰਡ ਦੀ ਕਮੇਟੀ ਨੂੰ ਵਿੱਚ ਤਾਬਣੀ ਆ ਤੇ ਮੈਂ ਸਾਰਿਆਂ ਨੂੰ ਕਹਣਾ ਉਹਨਾਂ ਦੀ ਗਰੰਥ ਸਿੰਘ ਦੀ ਮਦਦ ਕਰੀ ਔਰ ਰਲ ਕੇ ਤੇ ਜਿਹੜੇ ਗ੍ਰੰਥ ਸਿੰਘ ਨੇ ਉਹ ਵੀ ਚੜ੍ਹਦੀ ਕਲਾ ਦੇ ਨਾਮ ਰਹਿਣ ਜਦੋਂ ਇਹ ਜਿਹੇ ਇਲਜ਼ਾਮ ਲੱਗਦੇ ਨੇ ਪਰੇ ਹਟ ਜਾ ਕਰੋ ਕਿਉਂਕਿ ਇਹ ਜਲੀਲ ਕਰਕੇ ਕਰਨ ਵਾਲੇ ਲੋਕ ਨੇ ਇਹ ਗੁਰੂ ਤੋਂ ਦੂਰ ਨੇ ਸਿਰਫ ਪ੍ਰਧਾਨਗੀਆਂ ਤੇ ਚੌਧਰਾਂ ਦੀ ਖਾਤਰ ਇਹ ਪ੍ਰਧਾਨ ਬਣਦੇ ਨੇ ਘਰੇ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਆ ਕੇ ਗ੍ਰੰਥ ਸਿੰਘ ਦੇ ਉੱਤੇ ਜਿਹੜਾ ਸਾਰਾ ਨਜਲਾ ਝਾੜਦੇ ਨੇ ਗਰੰਥ ਸਿੰਘ ਨੂੰ ਮਾੜਾ ਬੋਲਦੇ ਨੇ ਤੇ ਸਾਰੀਆਂ ਪ੍ਰਬੰਧ ਕਮੇਟੀਆਂ ਆਪ ਦਾ ਹਿਸਾਬ ਕਿਤਾਬ ਲਾ ਲੋ ਫਿਰ ਕਹੋਗੇ ਖਾਲਸਾ ਪੰਥ ਆ ਗਿਆ ਤੇ ਸ਼ਰੋਣੀ ਕਮੇਟੀ ਤਾਂ ਮਰੀ ਹੋਈ ਆ ਹੁਣ ਜਿਹੜਾ ਕਾਲ ਤਖਤ ਤਾਂ ਜਥੇਦਾਰ ਬੈਠੇ ਨੇ ਉਹ ਮਰੇ ਹੋਏ ਨੇ ਉਹ ਕੱਖ ਨਹੀਂ ਕਰਦੇ ਉਹਨਾਂ ਕੋਲੇ ਉਹਨਾਂ ਦੇ ਪੱਲੇ ਦਲੇ ਕੱਖ ਨਹੀਂ ਹੈਗਾ ਬੇੜਾ ਇਹਨਾਂ ਦਾ ਬੈਠਾ ਹੋਇਆ ਜੇ ਕਾਲ ਤਖਤ ਤੇ ਜਥੇਦਾਰ ਚੰਗੇ ਹੁਣ ਜਿਹੜੇ ਇਹ ਜੇ ਘੜਮ ਚੌਧਰੀ ਗੁਰਦੁਆਰਿਆਂ ਚ ਬੈਠੇ ਨੇ ਇਹਨਾਂ ਨੂੰ ਸਿੱਧੇ ਕਰ ਲਈਏ ਗੁਰਦੁਆਰਿਆਂ ਦਾ ਖਾਦੀ ਖੜੀ ਜਿਹੜੇ ਸ਼ਰੋਣੀ ਕਮੇਟੀ ਵਾਲੇ ਨੇ ਆਪ ਨਹੀਂ ਉਹ ਸਿੱਧੇ ਹੋ ਰਹੇ ਆਪ ਵੀ ਉਸੇ ਉਹਨਾਂ ਨੇ ਜਿਹੜਾ ਹੈ ਗਲਬਾ ਸਾਰਾ ਗੰਦ ਪਾਰਖਿਆ ਵੱਡਾ ਇਸ ਕਰਕੇ ਤੋੜਨ ਵਾਸਤੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਆ ਰਹੀਆਂ ਨੇ ਸਾਰੀਆਂ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਬਣਾਓ ਤਾਂ ਕਿ ਹੁਣ ਇਲੈਕਸ਼ਨ ਹੋਣੀ ਹੈ ਉਸੇ ਚੰਗੇ ਬੰਦੇ ਆਪਾਂ ਭੇਜ ਦਈਏ ਚੰਗਾ ਜੱਥੇਦਾਰ ਭਾਈ ਜਗਤਾਰ ਸਿੰਘ ਹਬਾਰਾ ਹੋਣੀ ਉਸੇ ਬੈਠਣ ਚੰਗੇ ਫੈਸਲੇ ਲਈਏ ਫਿਰ ਅੱਜ ਪ੍ਰਧਾਨਪੁਰ ਨੂੰ ਦੇਖਾਂਗੇ ਵੀ ਕੀ ਕਰਦੇ ਨੇ ਕਿਵੇਂ ਜਰੀਰ ਕਰਦੇ ਨੇ ਗਰੰਤ ਸਿੰਘਾਂ ਨੂੰ ਭੋਲਾ ਚੁਗਾਂਦੀ ਖੇਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ